ਇੱਕ ਨਸ਼ਾ ਤਸਕਰ ਦੇ ਘਰ ਦੇ ਉੱਤੇ ਪੀਲਾ ਪੰਜਾ ਚੱਲਿਆ ਹੈ, ਬੁਲਡੋਜ਼ਰ ਚੱਲਿਆ ਹੈ, ਘਰ ਨੂੰ ਤਾਸ਼ ਦੇ ਪੱਤਿਆਂ ਦੀ ਤਰ੍ਹਾਂ ਢਹਿ ਢੇਰੀ ਕਰ ਦਿੱਤਾ ਗਿਆ। ਦਰਅਸਲ ਜਿਹੜਾ ਇਹ ਨਸ਼ਾ ਤਸਕਰ ਹੈ, ਇਸ ਦਾ ਨਾਂ ਗੁਰਚਰਨ ਸਿੰਘ ਉਰਫ ਚੰਨੀ ਦੱਸਿਆ ਜਾ ਰਿਹਾ ਹੈ, ਜਿਸ ਦੇ ਵੱਲੋਂ ਲੰਮੇ ਸਮੇਂ ਤੋਂ ਨਸ਼ਾ ਤਸਕਰੀ ਦਾ ਕਾਲਾ ਕਾਰੋਬਾਰ ਕੀਤਾ ਜਾ ਰਿਹਾ ਸੀ। ਇਸ ਦੇ ਉੱਤੇ ਕਈ ਐਨਡੀਪੀਐਸ ਐਕਟ ਦੇ ਮੁਕੱਦਮੇ ਦਰਜ ਨੇ ਤੇ ਇਸ ਨੂੰ ਕਈ ਵਾਰ ਸਮਝਾਇਆ ਬੁਝਾਇਆ ਵੀ ਗਿਆ। ਜਦੋਂ ਇਸ ਦੇ ਵੱਲੋਂ ਇਹ ਕਾਲਾ ਕਾਰੋਬਾਰ ਕੀਤਾ ਜਾ ਰਿਹਾ ਸੀ ਤੇ ਉਸ ਦੇ ਉੱਤੇ ਮੁਕੱਦਮਾ ਦਰਜ ਹੁੰਦਾ ਸੀ, ਉਸ ਤੋਂ ਬਾਅਦ ਥਾਣੇ ਦੇ ਵਿੱਚ ਪੁਲਿਸ ਅਧਿਕਾਰੀਆਂ ਦੇ ਵੱਲੋਂ ਹਮੇਸ਼ਾ ਇਸ ਨੂੰ ਸਮਝਾਇਆ ਗਿਆ ਕਿ ਇਹ ਕਾਲਾ ਕਾਰੋਬਾਰ ਛੱਡੋ, ਜਿਸ ਦੇ ਨਾਲ ਸਮਾਜ ਗੰਧਲਾ ਹੁੰਦਾ, ਪਰੰਤੂ ਇਸ ਦੀ ਇਸ ਦੇ ਵੱਲੋਂ ਕਿਸੇ ਦੀ ਇੱਕ ਨਾ ਮੰਨੀ ਗਈ ਤੇ ਲਗਾਤਾਰ ਇਹ ਕਾਲਾ ਕਾਰੋਬਾਰ ਕੀਤਾ ਗਿਆ, ਜਿਸ ਤੋਂ ਬਾਅਦ ਹੁਣ ਪੰਜਾਬ ਸਰਕਾਰ ਦੇ ਵੱਲੋਂ ਜਿਹੜੀ ਮੁਹਿੰਮ ਵਿੱਢੀ ਗਈ ਹੈ ਯੁੱਧ ਨਸ਼ਿਆਂ ਵਿਰੁੱਧ, ਉਸ ਦੇ ਤਹਿਤ ਇਹ ਕਾਰਵਾਈ ਕੀਤੀ ਗਈ ਹੈ ਤੇ ਇਸ ਦੇ ਘਰ ਨੂੰ ਢਹਿ ਢੇਰੀ ਕਰ ਦਿੱਤਾ ਗਿਆ। ਇਸ ਦੇ ਵੱਲੋਂ ਜਿਹੜਾ ਫੋਰੈਸਟ ਡਿਪਾਰਟਮੈਂਟ ਆ, ਉਸ ਦੀ ਲੈਂਡ ਦੇ ਉੱਤੇ, ਉਸ ਦੀ ਜ਼ਮੀਨ ਦੇ ਉੱਤੇ ਵੀ ਧੱਕੇਸ਼ਾਹੀ ਦੇ ਨਾਲ ਕਬਜ਼ਾ ਕੀਤਾ ਗਿਆ ਸੀ। ਕਰੀਬ ਕਈ ਸਾਲਾਂ ਤੋਂ ਇਸ ਦੇ ਵੱਲੋਂ ਇੱਕ ਕਿੱਲੇ ਦੇ ਉੱਤੇ ਕਬਜ਼ਾ ਕੀਤਾ ਗਿਆ ਸੀ ਤੇ ਉਸ ਥਾਂ ਦੇ ਉੱਤੇ ਆਪਣੀ ਕਾਲੀ ਕਮਾਈ ਦੇ ਨਾਲ ਇਸ ਦੇ ਵੱਲੋਂ ਘਰ ਬਣਾਇਆ ਗਿਆ ਸੀ, ਘਰ ਉਸਾਰਿਆ ਗਿਆ ਸੀ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿੰਨਾ ਸੋਹਣਾ ਘਰ ਹੈ, ਲੈਂਟਰ ਪਾਇਆ ਹੋਇਆ, ਪਰ ਹੁਣ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਉਸ ਦੇ ਤਹਿਤ ਇਸ ਦੇ ਜਿਹੜੇ ਮਕਾਨ ਨੂੰ ਤੋੜਿਆ ਗਿਆ, ਢਹਿ ਢੇਰੀ ਕਰ ਦਿੱਤਾ ਗਿਆ, ਪੀਲਾ ਪੰਜਾ ਚੱਲਿਆ। ਜ਼ਿਕਰ ਖਾਸ ਹੈ ਕਿ ਇਸ ਤੋਂ ਪਹਿਲਾਂ ਪੰਜਾਬ ਸਰਕਾਰ ਦੇ ਵੱਲੋਂ ਜਿਹੜੀ ਇਹ ਮੁਹਿੰਮ ਚਲਾਈ ਗਈ ਹੈ ਯੁੱਧ ਨਸ਼ਿਆਂ ਵਿਰੁੱਧ, ਉਸ ਦੇ ਤਹਿਤ ਲਗਾਤਾਰ ਲੁਧਿਆਣਾ ਦੇ ਵਿੱਚ ਕਾਰਵਾਈ ਹੋਈ, ਪਟਿਆਲਾ ਦੇ ਵਿੱਚ ਕਾਰਵਾਈ ਹੋਈ, ਖੰਨਾ ਦੇ ਵਿੱਚ ਕਾਰਵਾਈ ਹੋਈ ਤੇ ਬਰਨਾਲਾ ਦੇ ਵਿੱਚ, ਸੰਗਰੂਰ ਦੇ ਵਿੱਚ ਕਾਰਵਾਈ ਹੋਈ ਤੇ ਹੁਣ ਇਹ ਫਿਰੋਜ਼ਪੁਰ ਦੇ ਵਿੱਚ ਕਾਰਵਾਈ ਹੋਈ ਹੈ, ਜਿੱਥੇ ਇਸ ਦੇ ਘਰ ਦੇ ਉੱਤੇ ਜਿਹੜਾ ਹੈ ਪੀਲਾ ਪੰਜਾ ਚੱਲਿਆ ਹੈ।